ਜੰਮੂ ਕਸ਼ਮੀਰ ਵਿੱਚ ਡਿਊਟੀ ਦੌਰਾਨ ਸ਼ਹੀਦ ਹੋਇਆ ਫੌਜੀ ਜਵਾਨ ਪੂਰੇ ਪਿੰਡ ਵਿੱਚ ਛਾਇਆ ਮਾਤਮ ਦਾ ਮਾਹੌਲ ਐਤਵਾਰ ਨੂੰ ਛੁੱਟੀ ਉਪਰੰਤ ਆਪਣੀ ਡਿਊਟੀ ਤੇ ਵਾਪਸ ਗਿਆ ਸੀ ਜਵਾਨ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਅੰਤਿਮ ਸੰਸਕਾਰ ਸ਼ਹੀਦ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਜੰਮੂ ਕਸ਼ਮੀਰ ਦੇ ਸੰਬਾ ਸੈਕਟਰ ਵਿੱਚ ਤਨਨਾਥ ਅਜਨਾਲਾ ਦੇ ਪਿੰਡ ਹਰੜਕਲਾ ਦੇ ਰਹਿਣ ਵਾਲੇ ਫੌਜੀ ਜਵਾਨ ਹਰਵੰਤ ਸਿੰਘ ਦੀ ਡਿਊਟੀ ਦੌਰਾਨ ਅਚਾਨਕ ਦਿਲ ਦਾ ਦੌਰਾ ਪੈਣ ਕਰਕੇ ਸ਼ਹੀਦ ਹੋ ਗਿਆ। ਸਰਵੰਤ ਸਿੰਘ 8 ਸਿੱਖ ਲਾਈਫ ਫਤਿਹਪੁਰ ਬਟਾਲੀਅਨ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਸੀ। ਅੱਜ ਸ਼ਹੀਦ ਨਾਇਕ ਹਰਵੰਤ ਸਿੰਘ ਦੀ ਮਰਤਕ ਦੇ ਜਦੋਂ ਉਸਦੇ ਜੱਦੀ ਪਿੰਡ ਪਹੁੰਚੀ ਤਾਂ ਪੂਰੇ ਪਿੰਡ ਦੀਆਂ ਅੱਖਾਂ ਨਮ ਸਨ ਅਤੇ ਹਰਵੰਤ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ ਇਸ ਮੌਕੇ ਸ਼ਹੀਦ ਨਾਇਕ ਹਰਵੰਤ ਸਿੰਘ ਦੇ ਭਰਾ ਨੇ ਕਿਹਾ ਕਿ ਉਹ ਵੀ ਫੌਜੀ ਜਵਾਨ ਹੈ ਤੇ ਉਸਦੇ ਪਿਤਾ ਵੀ ਫੌਜ ਦੇ ਵਿੱਚ ਰਹੇ ਨੇ ਉਹਨਾਂ ਨੇ ਕਿਹਾ ਕਿ ਸ਼ਹੀਦ ਨਾਇਕ ਹਰਵੰਤ ਸਿੰਘ ਉਸਦਾ ਭਰਾ ਸੀ ਅਤੇ ਉਹਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਸੀ ਅਤੇ ਹਮੇਸ਼ਾ ਹੀ ਹਰਵੰਤ ਸਿੰਘ ਉਸ ਨੂੰ ਸਮਝਾਉਂਦਾ ਸੀ ਕਿ ਆਪਣੀ ਡਿਊਟੀ ਬਹੁਤ ਧਿਆਨ ਨਾਲ ਕਰਨੀ ਹੈ ਪਰ ਕੀ ਪਤਾ ਸੀ ਕਿ ਹਰਵੰਤ ਸਿੰਘ ਨੇ ਪਹਿਲਾਂ ਚਲਾ ਜਾਣਾ ਹੈ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਮਾਣ ਹੈ ਕਿ ਉਹਨਾਂ ਦਾ ਭਰਾ ਡਿਊਟੀ ਦੌਰਾਨ ਸ਼ਹੀਦ ਹੋਇਆ ਹੈ ਮੋਕੇ ਹੋਰ ਕੀ ਗਲਤ ਹੋਈ ਹੈ ਸੁਣੋ ਪੂਰੀ ਖਬਰ ਸਾਡਾ ਵੀਰ ਦੇ ਸੇਵਾ ਕਰਕੇ ਕੀ ਕਰਦੇ ਤੁਸੀਂ ਖੁਦ ਹੀ ਦੇਖੀ ਸੇਵਾ ਕਰ ਮੇਰਾ ਵੀਰ ਪਲਵਾਨ ਸੀ ਕਬੱਡੀ ਦਾ 8 ਸਖ ਲਾਈ ਦਾ ਮੇਰਾ ਵੀਰ ਪਲਵਾਨ ਸੀ ਸਾਰੀ ਜਿੰਦ ਸਬਦ ਕਰਦੀ ਆ ਮੇਰਾ ਵੀਰ ਇਦਾਂ ਹੀ ਅਟੈਕ ਹੋ ਕੇ ਮਰ ਗਿਆ ਪਤਾ ਹੀ ਨਹੀਂ ਲੱਗਾ ਮੇਰੇ ਵੀਰ ਨੂੰ ਕੀ ਹੋ ਗਿਆ ਆਏਓ ਮੇਰਾ ਬੱਬਰ ਸ਼ੇਰ ਹੀ ਵੀਰੀ ਦੋਏ ਭਰਾ ਇਕੱਠੇ ਜਲਾਣਾ ਚੱਲਦੇ ਸੀਗੇ ਮੇਰੇ ਵੀਰ ਦੇ ੜੇ ੜੇ ਤਗੜੇ ਡੋਲੇ ਸੀ ਮੇਰੇ ਵੀਰ ਨੂੰ ਪਤਾ ਨਹੀਂ ਕੀ ਹੋ ਗਿਆ ਜਾਣਗੀ ਪਿੰਡ ਚ ਵੀ ਹੈ ਮੇਰਾ ਵੀਰ ਆਊਟ ਪਾਸ ਆਇਆ ਸੀ ਆਊਟ ਪਾਸ ਆਇਆ ਸੀਗਾ ਮੇਰਾ ਵੀਰ ਸ਼ਨੀ ਆਦਵਾਰ ਆਊਟ ਪਾਸ ਆਇਆ ਸੀ ਆਪਣੇ ਮੁੰਡੇ ਦਾ ਮਿਲ ਕੇ ਗਿਆ ਉਹਨੂੰ ਕਹਿੰਦਾ ਮੈਂ ਉਹਦਾ ਉਹ ਟੇਂਦੂਆ ਘਟਾਉਣਾ ਵਾਂ ਤੇ ਮੇਰੇ ਨਾਲ ਗੱਲ ਕੀਤੀ ਵੀਰਾਂ ਦਾ ਇੱਥੇ ਧਿਆਨ ਨਾ ਰਵੀ ਇੱਥੇ ਖਤਰਾ ਬੜਾ ਹੈ ਇੱਥੇ ਆਪ ਦਾ ਪਤਾ ਹੀ ਨਹੀਂ ਵੀਰ ਮੇਰੇ ਨੇ ਪਹਿਲਾਂ ਚੱਲ ਜਣਾ ਆ ਮੈਨੂੰ ਕਹਿੰਦਾ ਇੱਥੇ ਨਿਸ਼ਾਰੇ ਖਤਰਾ ਬੜਾ ਯੂ ਜਿੱਥੇ ਤੇਰੀ ਜੁੰਟਿਆ ਆਉਂਦਾ ਮੈਂ ਇੱਥੇ ਰਹਿ ਕੇ ਗਿਆ ਵਾਂ ਬੜਾ ਫੈਰ ਆਉਂਦਾ ਇੱਥੇ ਮੇਰੇ ਨਾਲ ਛਣੀ ਐਤਵਾਰ ਹੋਈ ਮੇਰੇ ਨਾਲ ਗੱਲ ਮੈਨੂੰ ਕਹਿੰਦਾ ਇੱਥੇ ਧਿਆਨ ਨਾ ਰਹੀਂ ਮੈਨਾਂ ਧਿਆਨ ਨਾ ਰਹੀਂ ਕਹਿੰਦਾ ਇਹ ਵੀ ਇੱਥੇ ਖਤਰਾ ਬੜਾ ਨਿਸ਼ਾਰੇ ਕਹਿੰਦਾ ਇਹ ਤੇ ਮੈਂ ਜੁੰਡ 'ਚ ਰਹਿ ਕੇ ਗਿਆ ਇੱਥੇ ਬਹੁਤ ਫੈਰ ਆਉਂਦਾ ਆ ਮੈਨੂੰ ਕਹਿੰਦਾ ਧਿਆਨ ਨਾ ਰਹੀਂ ਤੇ ਆਪ ਦਾ ਪਤਾ ਹੀ ਨਹੀਂ ਮੇਰਾ ਵੀਰ ਚਲ ਗਿਆ ਮੇਰਾ ਵੀਰ ਦੇਸ਼ ਲਈ ਸ਼ਹੀਦ ਹੋਇਆ ਵਾ ਮੈਨੂੰ ਫਖਰ ਆ ਮੇਰੇ ਪੂਰੇ ਪਰਿਵਾਰ ਨੂੰ ਫਖਰ ਆ ਮੇਰਾ ਦੇਸ਼ ਵੀਰ ਸ਼ਹੀਦ ਹੋਇਆ ਮੇਰਾ ਵੀਰ ਮੇਰਾ ਡੈਡੀ ਵੀ ਫੌਜੀ ਸੀਗਾ ਡੈਡੀ ਮੇਰੇ ਵੀ ਫੌਜੀ ਸੀਗੇ ਮੈਂ ਵੀ ਫੌਜੀ ਆ ਮੈਰੀ 3 ਛਕਲਾਈ ਜੁਟਿਆ ਮੇਰੇ ਵੀਰ ਨੂੰ ਪੂਰਾ ਗਰਵ ਆ ਦੇਸ਼ ਦੇ ਪੂਰਾ ਮੇਰੇ ਪਰਿਵਾਰ ਨੂੰ ਗਰਵ ਆ ਚੜ੍ਹਦੀ ਕਲਾ ਟਾਈਮ ਟੀਵੀ ਦੇ ਲਈ ਅੰਮ੍ਰਿਤਸਰ ਤੋਂ ਬਾਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ